ਹਾਂਜੀ ਦਰਸ਼ਕ ਵੀਰੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਹ ਉਨਾਹਠ ਗਿਆਰਾਂ ਛਤਰੀ ਤਿਆਰ ਕਰਤੀ ਆ। ਆ ਫੋਰਮੈਨ ਸਾਹਿਬ ਆਏ ਵੇ ਆ, ਲਾਈਟਾਂ ਕੱਸਣ ਲੱਗੇ ਵੇ ਆ। ਇਲੈਕਟ੍ਰੀਸ਼ੀਅਨ ਸਾਹਿਬ, ਇਹ ਛੋਟੇ ਇਲੈਕਟ੍ਰੀਸ਼ੀਅਨ ਲਾਈਟਾਂ ਕੱਸਣ ਲੱਗੇ ਆ ਵੀਰ। ਅੱਜ ਆਹ ਛਤਰੀ ਲਾਵਾਂਗੇ ਉਨਾਹਠ ਗਿਆਰਾਂ ਦੀ। ਇੱਕ ਆਹ ਟਰੈਕਟਰ ਆਪਣੇ ਕੋਲੇ ਆਇਆ, ਇਹਦੀ ਛਤਰੀ ਕਹਿੰਦੇ ਬਹੁਤ ਹੈਲਦੀ ਆ। ਇਹਦੇ ਸਵਰਾਜ ਦੇ ਵੀਰ, ਸਾਰੇ ਵੀਰਾਂ ਨੂੰ ਇੱਕ ਬੇਨਤੀ ਆ ਕਿ ਜਦੋਂ ਵੀ ਸਵਰਾਜ ਟਰੈਕਟਰ 'ਤੇ ਛਤਰੀ ਲਵਾਉਣੀ ਆ, ਇਹਦੇ ਵੀਰ ਇੱਕ ਕੰਮ ਜ਼ਰੂਰ ਕਰਿਆ ਕਰੋ। ਇਹਦੇ ਜਿਹੜੇ ਆ ਮਡਗਾੜ ਦੇ ਵਿੱਚ ਥੱਲੇ ਨਾ ਜਿਹੜੀਆਂ ਰਬੜਾਂ ਹੁੰਦੀਆਂ, ਇਹ ਰਬੜਾਂ ਜ਼ਰੂਰ ਕੱਢ ਦਿਆ ਕਰੋ। ਇਹ ਰਬੜਾਂ ਨਾ ਕੱਢਣ ਦੇ ਕਾਰਨ ਇਹ ਰਬੜਾਂ ਹੌਲੀ ਹੌਲੀ ਬਹਿ ਕੇ ਅਤੇ ਨਟ ਢਿੱਲੇ ਹੋ ਜਾਂਦੇ ਆ ਅਤੇ ਫਿਰ ਮਡਗਾੜ ਹਿੱਲਣ ਲੱਗ ਜਾਂਦਾ। ਇਸ ਕਰਕੇ ਨਾ ਮਡਗਾੜ ਦੀਆਂ ਰਬੜਾਂ ਪਹਿਲਾਂ ਹੀ ਕੱਢ ਦਿਆ ਕਰੋ। ਸਾਰੇ ਛਤਰੀ ਲਾਉਣ ਵਾਲੇ ਵੀਰਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਦੋ ਮਿੰਟ ਲੱਗਦੇ ਵੀਰੇ, ਜ਼ਰੂਰ ਰਬੜਾਂ ਕੱਢ ਦਿਆ ਕਰੋ। ਮੈਂ ਜਿਹੜੇ ਵੀ ਟਰੈਕਟਰ 'ਤੇ ਛਤਰੀ ਲਾਉਣਾ, ਉਹ ਤੋਂ ਪਹਿਲੇ ਰਬੜਾਂ ਕੱਢ ਦਿੰਦਾ। ਇਹ ਵੀਰ ਹੁਣ ਹੋਰ ਥਾਂ ਤੋਂ ਲਵਾਈ ਹੈ ਛਤਰੀ, ਇਹ ਚਿਰ ਦੀ ਲੱਗੀ ਆ ਵੀਰ ਉਹਨਾਂ ਦੇ, ਆਪਾਂ ਕੰਮ ਬਾਅਦ 'ਚ ਤੋਰਿਆ। ਅਤੇ ਆਹ ਛਤਰੀ ਲਾਈ ਆ ਆਪਾਂ ਇੱਕ, ਇਹ ਸਾਡੇ ਕਿਸਾਨ ਯੂਨੀਅਨ ਦੇ ਪ੍ਰਧਾਨ ਮਿੱਠੂ ਵੀਰ ਦੇ ਟਰੈਕਟਰ 'ਤੇ ਛਤਰੀ ਲਾਈ ਅੱਜ ਆਪਾਂ। ਇਹ ਕੰਪਲੀਟ ਕਰਤੀ ਆ, ਬਸ ਪੱਖੇ ਦੀ ਤਾਰ ਪਾਉਣ ਵਾਲੀ ਰਹਿ ਗਈ। ਅਤੇ ਹੁਣ ਉਨਾਹਠ ਗਿਆਰਾਂ 'ਤੇ ਜੂ ਕੱਸਤਾ ਆਪਾਂ, ਇਹਨੂੰ ਵੀ ਬਸ ਆਹ ਤਾਰ ਪਾ ਕੇ ਤੋਰ ਦਿੰਦੇ ਹਾਂ। ਆਹ ਉਨਾਹਠ ਗਿਆਰਾਂ 'ਤੇ ਅੱਜ ਆਪਾਂ ਜੂ ਕੱਸਤਾ। ਆਹ ਜੀ ਕੱਸਣ ਲੱਗੇ ਵੇ ਆ, ਬਸ ਕੰਪਲੀਟ ਹੀ ਹੈ ਜੀ। ਐਂਪ ਵਾਸਤੇ ਪੱਤੀਆਂ ਆਪਾਂ ਵੈਲਡਿੰਗ ਕਰਤੀਆਂ ਪਹਿਲਾਂ ਹੀ, ਪਹਿਲਾਂ ਸੁਖਾਲਾ ਰਹਿੰਦਾ ਵੀ ਨਾਲੇ ਨਾਲ ਹੀ ਰੰਗ ਵੱਜ ਜਾਂਦਾ। ਕਈ ਵੀਰ ਕਹਿੰਦੇ ਆ, ਕਮੈਂਟ ਵੀ ਕਰਦੇ ਆ, ਕਹਿੰਦੇ ਵੀ ਤੁਸੀਂ ਇੱਥੇ ਪੈਪ ਨਹੀਂ ਲਾਉਂਦੇ, ਕਈ ਛਤਰੀਆਂ ਵਾਲੇ ਪੈਪ ਲਾਉਂਦੇ ਆ। ਵੀਰੋ, ਪੈਪ ਦਾ ਨੁਕਸਾਨ ਵੀ ਆ। ਨੁਕਸਾਨ ਇਹ ਆ, ਪੈਪ ਦੇ ਵਿੱਚ ਮਿੱਟੀ ਪੈਂਦੀ ਰਹਿੰਦੀ ਆ, ਮਿੱਟੀ ਪੈ ਕੇ ਭਰ ਜਾਂਦਾ, ਫਿਰ ਉਹਨੂੰ ਜਗਾਲ ਪੈਂਦਾ। ਆਪਾਂ ਐਂਗਲ ਲਾਉਂਦੇ ਹਾਂ ਹੈਵੀ, ਨਾ ਇਹ 'ਚ ਮਿੱਟੀ ਫਸੇ ਵੀਰ, ਨਾ ਇਹਦਾ ਨੁਕਸਾਨ ਹੋਵੇ ਕੋਈ। ਉਹ ਪੈਪ ਇੱਥੇ ਵੈਲਡਿੰਗ ਕਰਨਾ ਪੈਂਦਾ ਇਹਨੂੰ, ਚਾਰ ਨਾੜਾ, ਜਦੋਂ ਮਰਜ਼ੀ ਖੋਲ੍ਹ ਕੇ ਰੱਖ ਲਓ ਛਤਰੀ। ਜੇ ਵੇਚਣਾ ਟਰੈਕਟਰ ਕੱਲ੍ਹ ਨੂੰ, ਛਤਰੀ ਖੋਲ੍ਹਣੀ ਆ, ਖੋਲ੍ਹ ਕੇ ਰੱਖ ਸਕਦੇ ਹੋ ਤੁਸੀਂ। ਇਸ ਕਰਕੇ ਵੀਰ ਅਸੀਂ ਉਹ ਪੈਪ ਨਹੀਂ ਲਾਉਂਦੇ ਇੱਥੇ। ਇਹਦਾ ਪੈਪ ਦਾ ਇਹੀ ਨੁਕਸਾਨ ਆ। ਇੱਥੇ ਜਦੋਂ ਮਰਜ਼ੀ ਇਹਨੂੰ ਛਤਰੀ ਨੂੰ ਖੋਲ੍ਹ ਸਕਦੇ ਤੁਸੀਂ।
ਬਸ ਆ ਜੂ ਫਿੱਟ ਹੋ ਗਿਆ ਇਹਦਾ, ਛਤਰੀ ਲਾ ਕੇ ਇਹਦੀ ਵੀਡੀਓ ਬਣਾਉਂਦੇ ਆ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਲਓ ਵੀਰ ਜੀ, ਆਪਾਂ ਅੱਜ ਲਾਤੀ ਨਾਟ ਕਰਨ ਛਤਰੀ, ਕਰਤਾ ਕੰਪਲੀਟ। ਬਸ ਹੁਣ ਥੱਲੇ ਤਾਰਾਂ ਲਾਉਣ ਵਾਲੀ ਰਹਿ ਗਈਆਂ, ਬਾਰ ਲਾਈਟ ਦੀ ਤਾਰ ਰਹਿ ਗਈ ਤੇ ਐਂਪ ਟੰਗਣ ਵਾਲਾ ਰਹਿ ਗਿਆ। ਬਾਕੀ ਹੁਣ ਕੱਲ੍ਹ ਨੂੰ ਤਿਆਰ ਕਰਕੇ ਅਸੀਂ ਇੱਕ ਹੀਟ ਗਾਰਡ ਲਾਉਣ ਵਾਲੇ ਰਹਿ ਗਏ, ਕੱਲ੍ਹ ਨੂੰ ਕੰਪਲੀਟ ਕਰਕੇ ਫਿਰ ਵੀਡੀਓ ਪਾਵਾਂਗੇ। ਸਾਰੇ ਲਾਈਟਾਂ ਕੰਪਲੀਟ ਕਰਕੇ ਇਹਦੀਆਂ ਫਿਰ ਇਹਦੀ ਵੀਡੀਓ ਪਾਵਾਂਗੇ ਵੀਰ। ਅੱਜ ਸਾਨੂੰ ਹਨੇਰਾ ਹੀ ਹੋ ਗਿਆ, ਉੱਪਰ ਲਾਈਟਾਂ ਲਾਤੀਆਂ ਇਹਦੇ।